ਮੌਦਗਿੱਲ ਜੀ ਤੇ ਆਪਣੇ ਕੈਪਟਨ ਅਮਰਜੀਤ ਸਿੰਘ ਜੀ ਔਰ ਜਿੰਨੇ ਵੀ ਇਹਨਾਂ ਨਾਲ ਦਲੀਪ ਸਿੱਧੂ ਸਾਹਿਬ ਸੀਗੇ, ਇਹ ਸਾਡਾ ਇੱਕ ਤਰ੍ਹਾਂ ਦਾ ਨਾਲ ਜਿਵੇਂ ਮਹਾਭਾਰਤ 'ਚ ਸਾਰਥੀ ਦਾ ਕੰਮ ਕਰ ਰਹੇ ਸਾਡੇ ਨਾਲ, ਕਿ ਜਿਵੇਂ ਹੁਣ ਇਹ ਸਾਨੂੰ ਮਾਰਗਦਰਸ਼ਨ ਕਰ ਰਿਹਾ।
ਪੰਜਾਬ ਮੰਡੀ ਬੋਰਡ ਮੁਲਾਜ਼ਮ ਅਤੇ ਪੈਨਸ਼ਨਰ ਸਾਂਝਾ ਫਰੰਟ ਵੱਲੋਂ ਆਪਣੀਆਂ ਵੱਖ-ਵੱਖ ਮੰਗਾਂ ਨੂੰ ਲੈ ਕੇ ਅੱਜ ਪੰਜਾਬ ਮੰਡੀ ਬੋਰਡ ਦੇ ਮੁੱਖ ਦਫ਼ਤਰ ਦੇ ਗੇਟ ਅੱਗੇ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਵਿੱਚ ਉਹਨਾਂ ਨੇ ਵੱਖ-ਵੱਖ ਮੰਗਾਂ ਜਿਵੇਂ ਪੰਜਾਬ ਮੰਡੀ ਬੋਰਡ ਦੇ ਵਿੱਤੀ ਹਾਲਾਤ ਨੂੰ ਮੁੱਖ ਰੱਖਦੇ ਹੋਏ ਕਿਸੇ ਤਰ੍ਹਾਂ ਦਾ ਕਰਜ਼ਾ ਨਾ ਲੈਣ ਸੰਬੰਧੀ ਅਤੇ ਆਯੁਸ਼ਮਾਨ ਭਾਰਤ ਸਿਹਤ ਬੀਮਾ ਦੀ ਯੋਜਨਾ ਅਤੇ ਰਿਟਾਇਰਮੈਂਟ ਉਪਰੰਤ ਪੈਨਸ਼ਨਰ ਲਾਭਾਂ ਦੀ ਅਦਾਇਗੀ ਇੱਕ ਹਫ਼ਤੇ ਦੇ ਅੰਦਰ ਅੰਦਰ ਕਰਨ ਸੰਬੰਧੀਆਂ ਵੱਖ-ਵੱਖ ਮੰਗਾਂ ਨੂੰ ਲੈ ਕੇ ਚਰਚਾ ਕੀਤੀ ਗਈ।
ਦੇਖੋ, ਯੁੱਧ ਅਸੀਂ ਲੜਨਾ, ਫੋਰਸ ਅਸੀਂ ਇਸ ਸਮੇਂ ਫੋਰਸ ਅਸੀਂ ਆ, ਕਿਉਂਕਿ ਸਾਡੀ ਸੈਲਰੀਆਂ ਅਟੈਚ ਹੋਣੀਆਂ, ਸਾਨੂੰ ਸੈਲਰੀਆਂ ਨਹੀਂ ਮਿਲਣੀਆਂ, ਪੈਨਸ਼ਨਾਂ ਨਹੀਂ ਮਿਲਣੀਆਂ, ਠੀਕ ਹੈ ਨਾ? ਕਈ ਉਹਦੇ ਆਪਣੇ ਇਹੋ ਜਿਹੇ EMPLOYEE ਆ ਜਿਨ੍ਹਾਂ ਦੇ ਪੇਰੈਂਟਸ ਡੈਥ ਹੋਈ ਆ, ਉਹਨਾਂ ਦੇ ਪੇਰੈਂਟਸ ਨੂੰ ਹਾਲੇ ਪੈਨਸ਼ਨ ਚੱਲਦੀ ਆ, ਘਰ ਦਾ ਗੁਜ਼ਾਰਾ ਕਰਨਾ ਔਖਾ ਹੋ ਜਾਣਾ।
ਇਸ ਮੌਕੇ ਉਹਨਾਂ ਗੱਲਬਾਤ ਕਰਦਿਆਂ ਕਿਹਾ ਹੈ ਕਿ ਇਹਨਾਂ ਸਾਰੀਆਂ ਮੰਗਾਂ ਨੂੰ ਪਹਿਲ ਦੇ ਆਧਾਰ ਦੇ ਉੱਤੇ ਲਾਗੂ ਕਰਨਾ ਚਾਹੀਦਾ ਹੈ, ਜਿਸ ਕਰਕੇ ਇਹਨਾਂ ਨੇ ਅੱਜ ਇਹ ਵੱਡਾ ਰੋਸ ਪ੍ਰਦਰਸ਼ਨ ਕੀਤਾ ਹੈ।
ਤੇ ਇਹ ਯੂਨੀਅਨ ਜਿਹੜੀ ਆਪਣੀ ਸਾਂਝਾ ਫਰੰਟ ਦੀ ਆਈ ਹੈ, ਇਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਆਪਾਂ ਸਾਰੇ ਮੰਡੀ ਬੋਰਡ ਵਾਲੇ।
ਉਹਨਾਂ ਕਿਹਾ ਹੈ ਕਿ ਜੇਕਰ ਇਹ ਮੰਗਾਂ ਨਾ ਮੰਨੀਆਂ ਗਈਆਂ ਤਾਂ ਉਹ ਇਹ ਰੋਸ ਪ੍ਰਦਰਸ਼ਨ ਹੋਰ ਵੀ ਜ਼ਿਆਦਾ ਸਖਤ ਕਰਨਗੇ।
ਇਹ ਸਾਡੇ ਸਾਰਥੀ ਹੈ, ਸਾਨੂੰ ਇਹਨਾਂ ਨੇ ਗਾਈਡਲਾਈਨ ਦਿੱਤੀ ਹੈ, ਸਾਨੂੰ ਮਾਰਗਦਰਸ਼ਨ ਕਰ ਰਹੇ ਆ ਸਾਡਾ ਕਿ ਵੀ ਤੁਸੀਂ ਕਿਸ ਹਿਸਾਬ ਨਾਲ ਚੱਲਣਾ ਹੈ।
ਸੋ ਕੀ ਕੁਝ ਖਾਸ ਰਿਹਾ ਅੱਜ ਦੀ ਇਸ ਮੀਟਿੰਗ ਵਿੱਚ, ਤੁਸੀਂ ਵੀ ਦੇਖੋ।
ਤੇ ਅਸ਼ਵਨੀ ਮੌਦਗਿੱਲ ਜੀ ਤੇ ਆਪਣੇ ਕੈਪਟਨ ਅਮਰਜੀਤ ਸਿੰਘ ਜੀ ਔਰ ਜਿੰਨੇ ਵੀ ਇਹਨਾਂ ਨਾਲ ਦਲੀਪ ਸਿੱਧੂ ਸਾਹਿਬ ਸੀਗੇ, ਇਹ ਸਾਡਾ ਇੱਕ ਤਰ੍ਹਾਂ ਦਾ ਨਾਲ ਜਿਵੇਂ ਮਹਾਭਾਰਤ 'ਚ ਸਾਰਥੀ ਦਾ ਕੰਮ ਕਰ ਰਹੇ ਸਾਡੇ ਨਾਲ, ਕਿ ਜਿਵੇਂ ਹੁਣ ਇਹ ਸਾਨੂੰ ਮਾਰਗਦਰਸ਼ਨ ਕਰ ਰਿਹਾ ਹੈ। ਦੇਖੋ, ਯੁੱਧ ਅਸੀਂ ਲੜਨਾ, ਫੋਰਸ ਅਸੀਂ ਇਸ ਸਮੇਂ ਫੋਰਸ ਅਸੀਂ ਆ, ਕਿਉਂਕਿ ਸਾਡੀ ਸੈਲਰੀਆਂ ਅਟੈਚ ਹੋਣੀਆਂ, ਸਾਨੂੰ ਸੈਲਰੀਆਂ ਨਹੀਂ ਮਿਲਣੀਆਂ, ਪੈਨਸ਼ਨਾਂ ਨਹੀਂ ਮਿਲਣੀਆਂ, ਠੀਕ ਹੈ ਨਾ? ਕਈ ਉਹਦੇ ਆਪਣੇ ਇਹੋ ਜਿਹੇ EMPLOYEE ਆ ਜਿਨ੍ਹਾਂ ਦੇ ਪੇਰੈਂਟਸ ਡੈਥ ਹੋਈ ਆ, ਉਹਨਾਂ ਦੇ ਪੇਰੈਂਟਸ ਨੂੰ ਹਾਲੇ ਪੈਨਸ਼ਨ ਚੱਲਦੀ ਆ, ਘਰ ਦਾ ਗੁਜ਼ਾਰਾ ਕਰਨਾ ਔਖਾ ਹੋ ਜਾਣਾ। ਤੇ ਇਹ ਯੂਨੀਅਨ ਜਿਹੜੀ ਆਪਣੀ ਸਾਂਝਾ ਫਰੰਟ ਦੀ ਆਈ ਹੈ, ਇਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਆਪਾਂ ਸਾਰੇ ਮੰਡੀ ਬੋਰਡ ਵਾਲੇ। ਇਹ ਸਾਡੇ ਸਾਰਥੀ ਹੈ, ਸਾਨੂੰ ਇਹਨਾਂ ਨੇ ਗਾਈਡਲਾਈਨ ਦਿੱਤੀ ਹੈ, ਸਾਨੂੰ ਮਾਰਗਦਰਸ਼ਨ ਕਰ ਰਹੇ ਆ ਸਾਡਾ ਕਿ ਵੀ ਤੁਸੀਂ ਕਿਸ ਹਿਸਾਬ ਨਾਲ ਚੱਲਣਾ ਹੈ। ਤੇ ਅਸੀਂ ਹੁਣ ਜਿਹੜੀ ਮੈਨੇਜਮੈਂਟ ਹੈ ਉਹਨਾਂ ਦਾ, ਅਸੀਂ ਕਈ ਵਾਰੀ ਉਹਨਾਂ ਨੂੰ ਮਿਲੇ, ਸਾਡੀ ਕਈ ਡਿਮਾਂਡਸ ਅਸੀਂ ਦਿੱਤੀਆਂ ਪਹਿਲੇ, ਪਰ ਉਹਨਾਂ ਦਾ ਕੋਈ ਰਿਸਪੌਂਸ ਨਹੀਂ ਹੁੰਦਾ ਸੀਗਾ। ਸਾਡਾ ਲੈਟਰ ਐ ਲੈਣਾ ਉਹਨਾਂ ਨੇ ਕਿ ਕਿਆ ਇਹ ਇਸਕਾ ਕੁਝ ਨਹੀਂ ਹੋਏਗਾ। ਤੋ ਇਹ ਜੀ ਮੈਨੇਜਮੈਂਟ ਜਦ EMPLOYEE ਦੇ ਜਿਹੜੇ ਚੁਣੇ ਹੋਏ ਨੁਮਾਇੰਦਿਆਂ ਦੀ ਨਹੀਂ ਸੁਣਦੇ, ਤੋ ਇੱਕ ਸਧਾਰਨ EMPLOYEE ਦੇ ਕੀ ਸੁਣਨਾ ਉਹਨਾਂ ਨੇ? ਕਿਸੇ ਦੀ ਕੋਈ ਗੱਲ ਨਹੀਂ ਸੁਣਦਾ। ਇਸ ਲਈ ਅਸੀਂ ਇੱਕ ਇਹ ਹੁਣ ਸਾਨੂੰ ਪਤਾ ਲੱਗਿਆ ਕਿ ਆਯੁਸ਼ਮਾਨ ਇੱਕ ਜਿਹੜੀ 2016 ਤੋਂ ਚੱਲ ਰਹੀ ਸੀ, ਭਗਤ ਪੂਰਨ ਸਿੰਘ ਦੇ ਨਾਂ ਤੇ ਸਕੀਮ ਚੱਲ ਰਹੀ ਸੀਗੀ, ਹੁਣ ਇਹਦਾ ਨਾਮ ਆਯੁਸ਼ਮਾਨ ਰੱਖਤਾ। ਇਸ 'ਚ ਜਿਹੜਾ ਆਪਣੀ ਰੇਸ਼ੋ ਹੁੰਦੀ ਹੈ 60 ਤੋਂ 40 ਹੁੰਦੀ ਹੈ, 60% ਸ਼ੇਅਰ ਹੁੰਦਾ ਹੈ ਸਰਕਾਰ ਦਾ ਤੇ 40% ਸ਼ੇਅਰ ਹੁੰਦਾ ਸਾਡਾ। ਸਾਡਾ ਪਹਿਲੇ ਵੀ ਜਾਂਦਾ ਸੀਗਾ ਫੰਡ, ਜਿਵੇਂ 10 ਕਰੋੜ, 20 ਕਰੋੜ। ਇੱਕ ਥੋੜੀ ਉਹਨਾਂ ਦੀ ਉਹ ਸੀਗੀ ਕੰਡੀਸ਼ਨ ਸੀਗੀ, ਜਿਵੇਂ ਆਪਣੇ ਦੇਣਾ ਵੀ 10 ਕਰੋੜ ਦੇਣਾ, 20 ਕਰੋੜ ਦੇਣਾ। ਲੇਕਿਨ ਹੁਣ ਇਹ ਮੈਨੇਜਮੈਂਟ ਨੇ ਕੀ ਕੀਤਾ, 20 ਕਰੋੜ ਦੀ ਬਜਾਏ ਸਿੱਧਾ ਹੀ 100 ਕਰੋੜ ਦੇਤਾ, ਉਹ ਵੀ ਮੰਡੀ ਬੋਰਡ ਦੇ ਫੰਡਾਂ ਵਿੱਚੋਂ, ਜਦ ਕਿ ਇਹ ਮਾਰਕੀਟ ਕਮੇਟੀਆਂ ਦੇ ਫੰਡਾਂ ਚੋਂ ਆਉਂਦਾ। ਜਿਹੜਾ ਚੰਦਾ ਆਉਂਦਾ ਆਪਾਂ ਨੂੰ ਮਾਰਕੀਟ ਕਮੇਟੀਆਂ ਚੋਂ, ਉਸ ਚੋਂ ਰਿਲੀਜ਼ ਕਰਨਾ ਹੈ। ਸਾਡੇ ਦਾ ਸਾਨੂੰ ਇੱਕ ਉਹਨਾਂ ਨੇ ਇੱਕ ਮਤਲਬ ਉਹ ਬਣਾਇਆ, ਹੈੱਡ ਬਣਾਇਆ ਵਾ ਕਿ ਉਹ ਸੈਂਟਰ ਗਵਰਨਮੈਂਟ ਨੇ ਕਮੇਟੀਆਂ ਨਾਲ ਕੋਈ ਨਹੀਂ ਲਿਖਾ ਪੜ੍ਹੀ ਕਰਨੀ ਹੈ। ਉਹ ਸਾਡਾ ਜਿਹੜਾ ਦਾਇਰਾ ਹੈਗਾ, ਮੰਡੀ ਬੋਰਡ ਹੈ, ਉਹਨਾਂ ਦਾ ਕੰਪਲੇਂਟ ਜਿਹੜੀ ਵੀ ਮਾਰਕੀਟ ਕਮੇਟੀ ਹੈ, ਉਹਨਾਂ ਦਾ ਹੈੱਡ ਇਹ ਹੈ। ਇਸ ਲਈ ਸਾਨੂੰ ਇਹ ਪੇਮੈਂਟਾਂ ਕਰਨੀ ਪੈਂਦੀ ਹੈ। ਲੇਕਿਨ ਇਹ ਮੈਨੇਜਮੈਂਟ ਨੇ ਸਾਡੇ ਫੰਡ ਉੱਥੇ ਰਿਲੀਜ਼ ਕਰਾਤੇ, ਜਿਹਦਾ ਇਫੈਕਟ ਆਪਣੇ ਰਾਮਪਾਲ ਹੀਰ ਜੀ ਨੇ, ਗੁਰਨਾਮ ਸੈਣੀ ਨੇ ਦੱਸਿਆ ਕਿ ਵੀ ਇੱਕ ਪੈਨਸ਼ਨ ਹੈੱਡ ਹੁੰਦਾ ਸੀਗਾ, ਜੋ ਵੀ ਕੋਈ ਕਰਮਚਾਰੀ ਰਿਟਾਇਰ ਹੁੰਦਾ ਸੀਗਾ, ਇੱਕ ਵੱਖਰਾ ਉਹਦਾ ਫੰਡ ਰੱਖਿਆ ਜਾਂਦਾ ਸੀਗਾ ਵੀ ਇਹ ਕਰਮਚਾਰੀ ਹੈ, ਉਹਦਾ ਇੱਕ ਪਹਿਲੀ ਸਪੈਸ਼ਲ ਐਡੀਸ਼ਨਲ ਫੰਡ ਹੁੰਦਾ ਸੀਗਾ। ਕੱਲ੍ਹ ਨੂੰ ਕੋਈ ਵੀ ਸਾਡਾ ਕਰਮਚਾਰੀ ਰਿਟਾਇਰ ਹੋਏਗਾ, ਉਹਦੇ ਬਣਦੇ ਡਿਊਜ਼ ਉਹਨੂੰ ਰਿਟਾਇਰਮੈਂਟ ਉਪਰੰਤ ਦੇਣੇ ਹੀ ਬਣਦੇ ਸੀਗੇ। ਪਰੰਤੂ
ਸਮੂਹ ਕਰਮਚਾਰੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਨੀਚੇ ਗਰਾਊਂਡ ਫਲੋਰ ਤੇ ਜਿਹੜਾ ਧਰਨਾ ਲੱਗਿਆ, ਸਾਰੇ ਸ਼ਾਮਲ ਹੋਣ ਦੀ ਕਿਰਪਾਲਤਾ ਕੀਤੀ ਜਾਵੇ।
ਹੁਣ ਜਿਹੜਾ ਹੈ ਕਿ ਮੈਨੇਜਮੈਂਟ ਨੇ ਕੀ ਆਪਣੇ ਕਿਸੇ ਵੀ EMPLOYEE ਦੀ ਕੋਈ ਸੁਣਦੇ ਨਹੀਂ ਹੈ। ਸਾਡੇ ਜਿਹੜੇ ਰਿਟਾਇਰਮੈਂਟ ਵਾਲੇ EMPLOYEES ਹੈ, ਉਹ ਡਿਊਜ਼ ਲਈ ਉਰੇ ਘੁੰਮਦੇ ਆ ਵੀ ਸਾਡਾ ਜੀ ਲੀਵ ਇਨਕੈਸ਼ਮੈਂਟ ਕਰ ਦਿਓ ਜੀ, ਸਾਡਾ ਇਹ ਕਰ ਦਿਓ, ਸਾਡੇ ਜਿਹੜੇ ਗ੍ਰੈਚੁਇਟੀ ਇਹ ਕਰ ਦਿਓ। ਤੇ ਇਸ ਨਾਲ ਸਾਡੀ ਕੱਲ੍ਹ ਨੂੰ ਆਉਣ ਵਾਲੇ ਇਹ ਸਥਿਤੀ ਹੋ ਗਈ ਹੈ, ਸਾਡੀ ਸਥਿਤੀ ਬਹੁਤ ਗੰਭੀਰ ਹੋ ਗਈ ਹੈ ਮੰਡੀ ਬੋਰਡ ਦੀ ਕਿ ਆਉਣ ਵਾਲੇ ਟਾਈਮ 'ਚ ਸਾਨੂੰ ਤਨਖਾਹਾਂ ਵੀ ਮਿਲਣੀਆਂ ਮੁਸ਼ਕਲ ਹੈ ਤੇ ਪੈਨਸ਼ਨਾਂ ਵੀ ਮਿਲਣਾ ਮੁਸ਼ਕਲ ਹੈ।
ਸਮੂਹ ਕਰਮਚਾਰੀਆਂ ਤੇ ਅਧਿਕਾਰੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਨੀਚੇ ਗਰਾਊਂਡ ਫਲੋਰ ਤੇ ਜਿਹੜਾ ਧਰਨਾ ਲੱਗਿਆ ਹੈ, ਉਹਦੇ ਵਿੱਚ ਸ਼ਾਮਲ ਹੋਣ ਦੀ ਕਿਰਪਾਲਤਾ ਕੀਤੀ ਜਾਵੇ।
ਮਨਾ ਕਰ ਦਿਓ ਯਾਰ ਇਹਨੂੰ।
ਧੰਨਵਾਦ। ਤੇ ਅਧਿਕਾਰੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਨੀਚੇ ਜਿਹੜਾ ਗਰਾਊਂਡ ਫਲੋਰ ਤੇ ਧਰਨਾ ਲੱਗਿਆ ਹੋਇਆ, ਉੱਤੇ ਸ਼ਾਮਲ ਹੋਣ ਦੀ ਕਿਰਪਾਲਤਾ ਕੀਤੀ ਜਾਵੇ। ਧੰਨਵਾਦ ਜੀ।
ਹੁਣ ਮੈਨੇਜਮੈਂਟ ਦਾ ਕੰਮ ਇਹ ਰਹਿ ਗਿਆ ਕਿ ਜਿਹੜੀ ਆਪਣੀ ਰੀਸਟਰਕਚਰਿੰਗ ਸਾਡੀ 2017 ਤੋਂ ਰੀਸਟਰਕਚਰਿੰਗ ਲਈ ਸਰਕਾਰ ਨਾਲ ਲਿਖਾ ਪੜ੍ਹੀ ਚੱਲ ਰਹੀ ਸੀਗੀ, ਪਰ ਮੈਨੇਜਮੈਂਟ ਨਹੀਂ ਚਾਹੁੰਦੀ ਕਿ ਇਹ ਰੀਸਟਰਕਚਰਿੰਗ ਹੋਵੇ ਔਰ ਇੱਥੇ ਭਰਤੀ ਹੋਵੇ, ਕਿਉਂਕਿ ਮੈਨੇਜਮੈਂਟ ਦਾ ਮੁੱਦਾ ਹੈਗਾ ਕਿ ਭਰਤੀ ਹੋਣਗੀ ਤੇ ਮੁਲਾਜ਼ਮ ਘੱਟ ਰਹਿ ਜਾਊਗਾ, ਮੁਲਾਜ਼ਮ ਘੱਟ ਰਹਿ ਜਾਊਗਾ ਤਾਂ ਸਾਨੂੰ ਬੋਰਡ ਨੂੰ ਖਤਮ ਕਰਨ ਨੂੰ ਆਸਾਨੀ ਹੋਊਗੀ। ਜਿੰਨਾ ਵੀ ਹੁਣ ਮੈਨੇਜਮੈਂਟ, ਜਿਵੇਂ ਸਾਡਾ ਕਿਸਾਨ ਭਵਨ ਸੀਗਾ ਆਪਣਾ ਜਿਹੜਾ ਇੱਥੇ ਮੰਡੀ ਬੋਰਡ ਦੀ ਜਿਹੜਾ ਮੰਡੀ ਹੈ, ਉੱਥੇ ਸ਼ੈੱਡ ਹੈਗਾ, ਉੱਧਰ ਦਾ ਕਿਰਾਇਆ ਵੀ ਹੈਲਥ ਡਿਪਾਰਟਮੈਂਟ ਦਾ, ਕਿਸਾਨ ਭਵਨ ਦਾ ਤੇ ਕਮਾਂਡੋ ਦਾ, ਉਹਨਾਂ ਨੇ ਕਮਾਂਡੋ ਦਾ ਜਿਹੜਾ ਆਪਣਾ ਫੰਡ ਜਿਹੜਾ ਰਿਲੀਜ਼ ਦਾ ਆਪਣਾ ਕਿਰਾਇਆ ਲੈਣਾ ਸੀਗਾ, ਉਹ ਕਿਰਾਇਆ ਵੀ ਲਿਖਾ ਪੜ੍ਹੀ ਕਰ ਰਹੇ ਆ। ਉਹਨਾਂ ਤੋਂ ਕਿਰਾਇਆ ਕਿਉਂ ਨਹੀਂ ਲਿਆ ਜਾ ਰਿਹਾ? ਸਿਰਫ ਇੱਕ ਮੁਲਾਜ਼ਮ ਦੀ ਤਨਖਾਹ ਹੀ ਕੱਟਣੀ ਆਉਂਦੀ ਇਹਨਾਂ ਨੂੰ ਕਿ ਹਾਂਜੀ ਹੜ੍ਹ ਆ ਗਿਆ ਜੀ, ਚੇਅਰਮੈਨ ਨੇ ਆਪਣੇ ਨੰਬਰ ਬਣਾਉਣੇ ਹੈਗੇ ਤੇ ਜੀ ਇਹਨਾਂ ਨੂੰ ਇੱਕ ਇੱਕ ਦਿਨ ਦੀ ਸੈਲਰੀ ਕੱਟੋ।
ਜਦ ਸੈਂਟਰ ਗਵਰਨਮੈਂਟ ਨੇ ਪੰਜਾਬ ਸਟੇਟ ਗਵਰਨਮੈਂਟ ਨੂੰ ਆਪਣਾ ਫੰਡ ਦਿੱਤਾ ਹੋਇਆ ਹੜ੍ਹ ਪੀੜਤਾਂ ਲਈ, ਤੇ ਜਦ ਗਵਰਨਮੈਂਟ ਦੀ ਕੋਈ ਨੋਟੀਫਿਕੇਸ਼ਨ ਨਹੀਂ ਹੈ, ਉਹਦੇ ਬਾਵਜੂਦ ਵੀ ਸਾਡੀ ਇੱਕ ਇੱਕ ਦਿਨ ਦੀ ਸੈਲਰੀ ਕੱਟ ਕੇ ਉੱਧਰ ਭੇਜੀ ਗਈ ਕਿ ਮੈਨੇਜਮੈਂਟ ਦਾ। ਅਸੀਂ ਫਿਰ ਵੀ ਚਲੋ ਮੈਨੇਜਮੈਂਟ ਦੀ ਮੰਨੀ ਕਿ ਵੀ ਚਲੋ ਕੋਈ ਗੱਲ ਨਹੀਂ, ਬਟ ਸਾਰੀ ਆਪਸ਼ਨਾਂ ਰਿਜੈਕਟ ਆਈ, ਨੋ ਆਪਸ਼ਨ ਆਈ ਸੀ ਕਿ ਕਿਸੇ ਦੀ ਵੀ ਇੰਪਲਾਈ ਦੀ ਇਹ ਨਹੀਂ ਆਈ ਵੀ ਸਾਡੀ ਕੱਟ ਲਈ ਜਾਵੇ। ਪਰੰਤੂ ਇਹ ਮੈਨੇਜਮੈਂਟ ਨੇ ਜ਼ਬਰਦਸਤੀ ਕਰਕੇ ਸਾਰੇ ਦੀ ਇੱਕ ਇੱਕ ਦਿਨ ਦੀ ਸੈਲਰੀ ਕੱਟੀ ਹੈ। ਇਸ ਤੋਂ ਹੀ ਪਤਾ ਲੱਗਦਾ ਕਿ ਜਿਹੜੀ ਹੁਣ ਮੌਜੂਦਾ ਉਸ ਟਾਈਮ ਯੂਨੀਅਨ ਸੀਗੀ, ਉਹਨਾਂ ਨੇ ਕੋਈ ਸਟੈਪ ਨਹੀਂ ਲਿਆ, ਬਲਕਿ ਉਹਨਾਂ ਦਾ ਸਾਥ ਦਿੱਤਾ। ਇਹ ਬਹੁਤ ਵੱਡਾ ਮੁੱਦਾ ਹੈ ਤੇ ਮੈਨੇਜਮੈਂਟ ਨੂੰ ਇਹ ਮਿਲ ਗਿਆ ਕਿ ਉਰੇ ਕੋਈ ਯੂਨੀਅਨ ਨਹੀਂ ਹੈ, ਕੋਈ ਇਹਨਾਂ ਦਾ ਸਰਪ੍ਰਸਤ ਨਹੀਂ ਹੈ, ਇਹਨਾਂ ਨਾਲ ਜਿਵੇਂ ਕਰਨਾ ਕਰ ਲਓ।
ਮੰਡੀ ਬੋਰਡ ਯੂਨੀਅਨ ਜਿੰਦਾਬਾਦ। ਮੰਡੀ ਬੋਰਡ ਯੂਨੀਅਨ ਜਿੰਦਾਬਾਦ। ਮੰਡੀ ਬੋਰਡ ਜਿੰਦਾਬਾਦ। ਮੰਡੀ ਬੋਰਡ ਜਿੰਦਾਬਾਦ। ਮੰਡੀ ਬੋਰਡ ਜਿੰਦਾਬਾਦ।
ਹੁਣ ਰਹਿ ਗਈ ਮਕਾਨਾਂ ਦੀ ਗੱਲ। ਸਾਡੀ 66 ਜੇ ਕਲੋਨੀ ਹੈ ਤੇ 37 ਜੇ ਕਲੋਨੀ ਹੈ। ਸਾਡੇ ਮਕਾਨ ਖਾਲੀ ਪਏ ਆ, ਠੀਕ ਹੈ, ਸਾਡੇ ਖਾਲੀ ਪਏ ਆ। ਜਦ ਤੱਕ ਸਾਡੀ ਰੀਸਟਰਕਚਰਿੰਗ ਨਹੀਂ ਹੋਊਗੀ ਤੇ ਸਾਡੇ ਜਦ ਤੱਕ ਨਏ ਕਰਮਚਾਰੀ ਨਹੀਂ ਆਉਣਗੇ ਤਾਂ ਉਹ ਮਕਾਨ ਇੱਦਾਂ ਹੀ ਰਹਿਣਗੇ, ਕਿਉਂਕਿ ਇਹ ਮੈਨੇਜਮੈਂਟ ਚਾਹੁੰਦੀ ਕਿ ਰੀਸਟਰਕਚਰਿੰਗ ਨਾ ਹੋਵੇ। ਹੁਣ ਦੇਖੋ, ਹੁਣ ਵਿੰਗ ਸਾਈਡ ਦੀ ਰੀਸਟਰਕਚਰਿੰਗ ਹੋਈ ਹੈ, ਉਸਦੇ 67 ਜੇਈ ਆਏ ਹੈ। ਉਹਨਾਂ ਦੇ ਵਿੱਚੋਂ ਹਲੇ 38 ਜਾਂ 40 ਬੰਦਿਆਂ ਨੇ ਜੁਆਇਨ ਕੀਤਾ ਹੈਗਾ, ਬਾਕੀ ਵੇਟਿੰਗ 'ਚ ਹੈ। ਉਹਨਾਂ ਦੇ ਬੰਦਿਆਂ ਦੀ ਪਰਤੀਆਂ ਬੇਨਤੀ ਆ ਰਹੀਆਂ 66 ਜੇ 37 'ਚ ਵੀ ਸਾਨੂੰ ਮਕਾਨ ਦਿੱਤਾ ਜਾਵੇ। ਇੱਦਾਂ ਹੀ ਸਾਨੂੰ ਜਨਰਲ ਸਾਈਡ ਦੀ ਜਿਹੜੀ ਹੈ ਡਿਊ ਹੈ ਸਰਕਾਰ ਕੋਲ, ਸਾਡੀ ਜਿਹੜੀ ਨੋਟੀਫਿਕੇਸ਼ਨ ਜਾਰੀ ਹੋਈ ਹੋਈ ਹੈ, ਯੂਨੀਅਨ ਚਾਹੁੰਦੀ ਹੈ ਕਿ ਜਨਰਲ ਸਾਈਡ ਦੀ ਰਿਸਟਰਕਚਰਿੰਗ ਜੋ ਸਰਕਾਰ ਪੱਧਰ ਤੇ ਪ੍ਰਵਾਨ ਹੋ ਚੁੱਕੀ ਹੈ, ਉਹਨੂੰ ਛੇਤੀ ਤੋਂ ਛੇਤੀ ਲਾਗੂ ਕਰਾਇਆ ਜਾਵੇ ਔਰ ਜਨਰਲ ਸਾਈਡ ਦੀ ਵੀ ਭਰਤੀ ਕੀਤੀ ਜਾਵੇ, ਕਿਉਂਕਿ ਅੱਜ ਕੱਲ੍ਹ ਸਟਾਫ ਬਹੁਤ ਘੱਟ ਹੈ, ਅੱਜ ਕੱਲ੍ਹ ਕਲਰਕ।
ਮੰਡੀ ਬੋਰਡ ਦੇ ਵਿੱਚ ਇਸ ਟਾਈਮ 3 ਮਹੀਨੇ ਦਾ ਟਾਈਮ ਚੱਲ ਰਿਹਾ, ਘੱਟੋ ਘੱਟ 3 ਮਹੀਨੇ ਬਾਅਦ ਕਿਸੇ ਨੂੰ ਜਿਹੜੇ ਡਿਊਜ਼ ਦਿੱਤੇ ਜਾ ਰਹੇ ਨੇ। ਹੁਣ 3 ਮਹੀਨੇ ਵੇਟ ਕਰਨੀ ਪੈਂਦੀ, ਉਹ ਵੀ ਸਰਟਨ ਨਹੀਂ ਹੈ ਕਿ ਉਹ ਅਸੀਂ ਦੇ ਸਕਾਂਗੇ ਜਾਂ ਨਹੀਂ। ਇਸ ਤਰ੍ਹਾਂ ਸਾਡੀ ਬਜਟ ਪ੍ਰੋਵੀਜ਼ਨ ਆਯੁਸ਼ਮਾਨ ਭਾਰਤ ਦੇ ਵਿੱਚ 46 ਕਰੋੜ ਦੀ ਬਜਟ ਪ੍ਰੋਵੀਜ਼ਨ ਸੀਗੀ, ਉਹਦੇ ਅਗੇਂਸਟ 155 ਕਰੋੜ ਦੀ ਪੇਮੈਂਟ ਕੀਤੀ ਗਈ ਹੈ। 46 ਕਰੋੜ ਦੀ ਬਜਟ ਪ੍ਰੋਵੀਜ਼ਨ ਦੇ ਅਗੇਂਸਟ 156 155 ਕਰੋੜ ਦੀ ਪੇਮੈਂਟ ਹੋਈ ਹੈ, ਜਿਹਦੇ ਨਾਲ ਮੰਡੀ ਬੋਰਡ ਦੇ ਲਗਭਗ ਆਉਣ ਵਾਲੇ 3 ਮਹੀਨੇ ਪ੍ਰਭਾਵਿਤ ਹੋਣਗੇ ਸਾਡੀਆਂ।